ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਪਹੁੰਚੇ ਹਾਂ ਜੀ ਨਾਨਕਸਰ ਠਾਠ ਪਿੰਡ ਝੋਰੜਾ, ਜੋ ਤੇਰਾਂ ਮੰਜ਼ਲਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਆ ਦੇਖੋ, ਆਪ ਜੀ ਨੂੰ ਦਰਸ਼ਨ ਕਰਵਾਉਂਦੇ ਆ। ਦੇਖੋ ਦਰਬਾਰ ਸਾਹਿਬ, ਤੇਰਾਂ ਮੰਜ਼ਲਾ ਦਰਬਾਰ ਸਾਹਿਬ ਬਣਿਆ ਹੋਇਆ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ। ਦੇਖੋ, ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਦੇਖੋ, ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ, ਤੇਰਾਂ ਮੰਜ਼ਲਾ। ਕੈਮਰਾ ਘੁਮਾ ਦਿਓ ਉੱਤੇ ਨੂੰ। ਦੇਖੋ, ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਦੇਖੋ, ਜੋ ਇਸ ਸਥਾਨ ਦੇ ਮੌਜੂਦਾ ਸੇਵਾ ਨਿਭਾ ਰਹੇ ਨੇ ਬਾਬਾ ਕਾਲਾ ਸਿੰਘ ਜੀ। ਇਹ ਸਥਾਨ ਪੈ ਜਾਂਦਾ ਹੈ ਰਾਏਕੋਟ ਰੋਡ ਤੇ, ਪਿੰਡ ਬੱਸੀਆਂ ਤੋਂ ਅੱਗੇ ਪੈ ਜਾਂਦਾ ਹੈ। ਆਪ ਜੀ ਦਰਸ਼ਨ ਕਰੋ। ਦੇਖੋ, ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ। ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਇੱਧਰ ਨੂੰ ਕੈਮਰਾ। ਬਹੁਤ ਸੋਹਣਾ।